ਲਓ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਜਿਹੜੀ ਆਪਾਂ ਘਰੇਲੂ ਪਰਿਵਾਰ ਦੇ ਕੋਲੋਂ ਬਣਾਈ ਆ, ਪਿੰਡ ਬਾਈ ਦਾ ਆ ਗਿਆ ਦੋਸਤੋ ਚੂੜ ਚੱਕ, ਤਹਿਸੀਲ ਧਰਮਕੋਟ ਤੇ ਮੋਗੇ ਜ਼ਿਲ੍ਹੇ ਦਾ ਪਿੰਡ ਆ ਇਹ। ਚੂੜ ਚੱਕ ਜਿਹੜਾ ਦੋਸਤੋ, ਇਹ ਤਲਵੰਡੀ ਵਾਲੇ ਰੋਡ ਤੇ ਜਿਹੜਾ ਨੇੜੇ ਦੌਲਤਪੁਰੇ ਦੇ, ਉਹ ਚੂੜ ਚੱਕ ਆ। ਤੇ ਇੱਕ ਚੂੜ ਚੱਕ ਮੋਗੇ ਜ਼ਿਲ੍ਹੇ 'ਚ ਹੋਰ ਆ, ਉਹ ਰਹਿ ਜਾਂਦਾ ਦੋਸਤੋ ਜਗਰਾਉਂ ਵਾਲੀ ਸਾਈਡ, ਪਰ ਇਹ ਦੌਲਤਪੁਰੇ ਤੇ ਇਧਰ ਅਟਾਰੀ ਇਹਦੇ ਆਸੇ-ਪਾਸੇ ਦੇ ਪਿੰਡ ਆ ਗਏ। ਜੀਰਾ ਰੋਡ ਤੇ ਮੋਗੇ ਤੋਂ ਆਪਣਾ ਫਿਰੋਜ਼ਪੁਰ ਰੋਡ ਤੇ ਸੰਨ ਵਿਚਾਲੇ 'ਚ ਰਹਿ ਗਿਆ। ਬਾਈ ਕੋਲੇ ਤਿੰਨ ਨਗ ਆ। ਇੱਕ ਦੋਸਤੋ ਆਹ ਮੱਝ ਸੇਲ ਵਾਸਤੇ, ਬਾਈ ਕਹਿੰਦਾ ਵੀ ਇਹਨੇ ਦੁੱਧ 10 ਤੋਂ 12 ਲੀਟਰ ਦੇ ਵਿੱਚ ਵਿੱਚ ਦਿੱਤਾ ਤੇ ਤੀਜਾ ਸੂਆ ਅੱਜ ਇਹ ਸੂੰਦੀ ਆ। ਮੰਨ ਕੇ ਚਲੋ ਦਿਨ ਇੱਕ ਦੋ ਦਿਨ ਕੱਢਦੀ ਆ, ਹੋ ਸਕਦਾ ਇੱਕ ਅੱਧਾ ਦਿਨ ਉੱਪਰ ਕੱਢ ਜੇ ਤੇ ਇੱਕ ਅੱਧੇ ਦਿਨ ਚ ਹੀ ਸੂ ਪਏ। ਵੈਸੇ ਤਿਆਰੀ ਸੋਹਣੀ ਹੈ, ਤਿਆਰੀਆਂ ਚ ਹੀ ਆ। ਇਹਦਾ ਮੁੱਲ ਜਿਹੜਾ ਦੋਸਤੋ ਬਾਈ ਨੇ ਕਰਿਆ ਫੋਨ ਤੇ। ਦੁੱਧ ਵੀ ਬਾਈ ਕਹਿੰਦਾ ਵੀ ਲੰਮਾ ਸਮਾਂ ਦਿੰਦੀ ਹੈ, ਖੁਰਾਕ ਵੀ ਕੋਈ ਬਹੁਤੀ ਨਹੀਂ ਪਾਉਂਦੇ, ਖੁਰਾਕ ਜਿਹੜੀ ਨਾਰਮਲ ਸੇਵਾ ਤੇ ਘਰੇਲੂ ਰੂਟੀਨ ਚ ਬਾਈ ਹੁਣੀ ਪਾਉਂਦੇ ਆ। ਤਿਆਰੀ ਸੋਹਣੀ ਆ, ਹਵਾਨੇ ਤੋਂ ਜਿਹੜੀ ਤੁਸੀਂ ਇਹਦੀ ਜੱਜਮੈਂਟ ਲਾ ਸਕਦੇ ਹੋ। ਬਾਕੀ ਇਧਰਲੇ ਪਾਸੇ ਬਾਈ ਕੋਲੇ ਦੋ ਕੱਟੇ ਆ, ਸਾਲ ਤੋਂ ਘੱਟ ਘੱਟ ਆ। ਉਰਲੇ ਕੱਟੇ ਦਾ ਜਿਹੜਾ ਮੁੱਲ ਬਾਈ ਨੇ ਕਰਿਆ 11,000 ਤੇ ਇਹਦਾ 13,000, 24,000 ਬਣਦਾ ਜੋੜੇ ਚੋਂ। ਬਾਈ ਕਹਿੰਦਾ ਵੀ ਘਰੇ ਰੱਖਣ ਵਾਲਿਆਂ ਨੂੰ ਦੇਣੇ ਆ, 20,000 ਚੋਂ ਵੀ ਖੁੱਲ੍ਹਾ ਮਾਣ ਤਾਣ ਕਰ ਦਾਂਗੇ, ਕਿਉਂਕਿ ਕੋਈ ਪਾਲਣ ਵਾਲਾ ਵੀਰ ਹੋਵੇ ਤੇ ਕੋਈ ਵੱਢਣ ਵਾਲਾ ਨਾ ਹੋਵੇ। ਝੋਟੀ ਦਾ ਮੁੱਲ ਜਿਹੜਾ ਦੋਸਤੋ ਫੋਨ ਤੇ ਰਹਿਣ ਵਾਲਾ ਗਾ, ਬਾਕੀ ਮੁੱਲ ਜਿਹੜਾ ਹੋਊਗਾ ਇਹਦੇ ਚੋਂ ਮਾਣ ਤਾਣ ਵੀ ਹੋ ਜਾਊਗਾ। ਸੌਦਾ ਤੁਸੀਂ ਲਾਉਣਾ, ਨੰਬਰ ਲਗਾਤਾਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਫੁੱਲ ਵੀਡੀਓ ਆਪਣੇ Azad dairy farm ਤੇ ਮਿਲ ਜੂਗੀ। ਸ਼ਾਰਟ ਦੇਖਣ ਲਈ ਧੰਨਵਾਦ।